ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਗਜਰੇਲਾ, ਕਿਉਂਕਿ ਮੈਂ ਫਸਟ ਵਾਰੀ ਬਣਾਉਣ ਲੱਗੀ ਆ ਤੇ ਮੰਮਾ ਕਹਿੰਦੇ ਮੈਂ ਤੁਹਾਡੀ ਹੈਲਪ ਕਰਾਉਣੀ ਆ, ਤੇ ਆਪਾਂ ਮੰਮਾ ਨੂੰ ਪੁੱਛ ਪੁੱਛ ਕੇ ਬਣਾਵਾਂਗੇ। ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਵੀ ਮੈਂ ਸਹੀ ਬਣਾ ਰਹੀ ਆ ਜੇ ਕੋਈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਆਂ ਸ਼ਾਪਿੰਗ ਕਰਨ। ਤੇ ਤੁਸੀਂ ਪਹਿਲਾਂ ਵਲੌਗ 'ਚ ਦੇਖਿਆ ਸੀ ਆਪਾਂ ਚੂੜਾ ਵਗੈਰਾ ਸਾਰਾ ਕੁਝ ਲਾ ਲਿਆ ਸੀਗਾ। ਤੇ ਅੱਜ ਆਪਾਂ ਦੇਖਣ ਚੱਲੇ ਆਂ ਦੀਦੀ ਦੀ ਜੁੱਤੀ, ਤੇ ਆਪਾਂ ਦੀਦੀ ਨੂੰ ਲੈ ਕੇ ਚੱਲੇ ਆਂ ਸਲੂਨ ਤੇ, ਜੋ ਕਿ ਫੇਸ਼ੀਅਲ ਫੂਸ਼ੀਅਲ ਕਰਵਾਉਣਾ ਤੇ ਦੀਦੀ ਨੂੰ ਰੈਡੀ ਕਰਵਾਉਣਾ, ਤੇ ਆਪਾਂ ਉਹ ਬੁੱਕ ਕਰਨ ਚੱਲੇ ਆਂ। ਤੇ ਬਾਕੀ ਲਓ ਜੀ, ਅੱਜ ਪਾਪਾ ਜਾ ਰਹੇ ਸ਼ਾਪਿੰਗ ਕਰਨ। ਪਹਿਲਾਂ ਆਪਾਂ ਗਏ ਸੀ ਸ਼ਾਪ ਤੇ। ਤੇ ਹੌਲੀ ਚਲਾ ਲਾ ਭਰਾਵਾ, ਕਿੰਨੇ ਤੋਂ ਚਲਾ ਕੇ ਕਰਾਂ ਸੀ। ਤੇ ਬਾਕੀ ਹੁਣ ਆਪਾਂ ਅੱਡੇ ਤੇ ਜਾ ਰਹੇ ਹਾਂ, ਬੱਸ ਉਡੀਕਾਂਗੇ, ਪਤਾ ਨਹੀਂ ਕਿੰਨਾ ਟਾਈਮ ਬੈਠਣਾ ਪਊ। ਹਾਂਜੀ, ਤੇ ਆਪਾਂ ਅੱਜ ਅੱਡੇ ਤੇ ਬੈਠ ਗਏ ਆ, ਪਹੁੰਚ ਗਏ ਆ ਤੇ ਬੱਸ ਉਡੀਕ ਰਹੇ ਆ। ਕੋਈ ਨਹੀਂ ਭੈਣ, ਸਬਰ ਕਰ, ਬੱਸ ਆਏਗੀ, ਜ਼ਰੂਰ ਆਏਗੀ। ਤੇ ਬਾਕੀ ਹੁਣ ਆਪਾਂ ਵੇਟ ਕਰ ਰਹੇ ਆ, ਥੋੜਾ ਕੁ ਟਾਈਮ ਰਹਿ ਗਿਆ ਬੱਸ ਆਉਣ ਚ। ਤੇ ਲਓ ਜੀ, ਆਪਾਂ ਅੱਡੇ ਤੇ ਬੈਠੇ ਆ ਤਾਂ ਤੁਹਾਨੂੰ ਬਹੁਤ ਵਾਰੀ ਦਿਖਾਤਾ ਮੈਂ। ਇੱਧਰੋਂ ਆਊਗੀ ਬੱਸ ਨਾ ਤੇਰੀ।
ਹੂੰ।
ਚਲੋ ਫਿਰ ਜੀ, ਮਿਲਦੇ ਆ ਫਿਰ ਆਪਾਂ ਅੱਗੇ। ਵੇ ਆਪਣੀ ਕਿਸਮਤ ਚੰਗੀ ਆ, ਬੱਸ ਆ ਗਈ ਆ, ਦੇਖ ਲਈ।
ਨਹੀਂ।
ਤੇ ਹੁਣ ਆਪਾਂ ਚੱਲੇ ਆ, ਦੇਖੋ।
ਆਈ ਨਹੀਂ।
ਆਈ ਆ, ਉਹ ਦੇਖ ਲਓ ਅੱਗੇ ਆਉਂਦੀ ਆ, ਦੇਖੋ ਦੇਖੋ।
ਹੁਣ ਆਈ ਆ।
ਜੀ ਆਪਾਂ ਪਹੁੰਚ ਗਏ ਸ਼ਹਿਰ ਚ,
ਸਾਈਡ ਤੇ ਸਾਈਡ।
ਸ਼ਹਿਰ ਤੇ ਅੱਜ। ਹੁਣ ਆਪਾਂ ਜਾ ਰਹੇ ਹਾਂ ਜੀ ਸਲੂਨ ਤੇ, ਤੇ ਬਾਕੀ ਆਪਣੇ ਨਾਲ ਬਣੇ ਰਹੋ ਸਾਰਾ। ਜੀ ਆਪਾਂ ਦੂਸਰੀ ਗਲੀ ਚ ਆ ਗਏ ਤੇ ਇੱਧਰ ਦੀਦੀ ਦਾ ਸਲੂਨ ਆ ਤੇ ਸਾਹਮਣੇ ਸਕੂਲ ਆ।
ਆ ਰਹੀ, ਆ ਰਹੀ, ਆ ਰਹੀ।
ਇਹ ਕਿੱਦਾਂ?
ਹਾਂਜੀ, ਵਧੀਆ।
ਵਧੀਆ, ਤੁਸੀਂ ਦੱਸੋ?
ਤੇ ਦੀਦੀ ਕਿੱਧਰ ਗਏ?
ਆਂਦੇ ਆ ਬਸ 2 ਮਿੰਟ।
ਲਓ ਜੀ, ਆਪਾਂ ਸਲੂਨ ਤੇ ਪਹੁੰਚ ਗਏ।
ਬਹਿ ਜਾਓ ਦੀਦੀ।
ਅੱਜ ਦੀਦੀ ਦਾ ਸਲੂਨ।
ਬੈਠ
ਹੋਰ ਚਾਹ ਪਾਣੀ?
ਤੁਸੀਂ ਬੈਠੋ।
ਬਸ, thank you.
ਹਾਂਜੀ, ਤੇ ਆਪਾਂ ਸਲੂਨ ਤੇ ਪਹੁੰਚ ਗਏ ਸੀ ਤੇ ਅੱਜ ਆਪਾਂ ਕਰਾਉਣ ਲੱਗ ਗਏ ਆ ਫੇਸ਼ੀਅਲ ਕੁੜੀ ਦਾ। ਵਿਆਹ ਵਾਲੀ ਕੁੜੀ ਤਾਂ ਬੈਠੀ ਸਾਡੀ। ਤੁਸੀਂ ਨੀ ਬਣਾ ਪਾਣੀ ਤੇਰੀ?
ਬਸ। ਆ ਗਈ ਬਸ।
ਅੱਜ ਦੀਦੀ ਵੀ ਆ ਗਈ। ਦੀਦੀ ਕਿਵੇਂ ਹੋ?
ਵਧੀਆ, ਠੀਕ, ਤੁਸੀਂ ਦੱਸੋ?
ਤੇ ਸਾਨੂੰ ਬੁਲਾ ਕੇ ਕਿੱਧਰ ਚੱਲ ਜਾਂਦੇ ਆਪ? ਆਏ ਵਾਰ ਮੇਰੇ ਨਾਲ ਹੀ ਕਰਦੇ ਆ ਇਹ।
ਰੋਜ਼ ਹੀ ਇਦਾਂ ਹੀ ਹੋ ਜਾਂਦਾ ਯਾਰ। ਉਹ ਮੈਂ ਗਈ ਸੀ ਸ਼ਾਪ ਤੇ।
ਅੱਛਾ, ਹੋਰ ਠੀਕ ਰਹਿੰਦੇ ਹੋ?
ਹਾਂਜੀ ਹਾਂਜੀ, ਤੁਸੀਂ ਦੱਸੋ?
ਤੂੰ ਤਾਂ ਥਰੈਡਿੰਗ ਕਰਵਾਉਣ ਲੱਗ ਕੇ, ਮੈਂ ਤਾਂ ਡਰ ਹੀ ਲੱਗਦਾ, ਮੈਂ ਤਾਂ ਨਹੀਂ ਕਰਵਾਉਣੀ।
ਕਹਿੰਦੇ ਵੀ ਮਾਡਲ ਵਗੈਰਾ ਮਤਲਬ ਵਧੀਆ ਉਹ ਕਰਦਾ।
ਅੱਛਾ ਜੀ। ਜੀ ਦੀਦੀ ਨੇ ਫੇਸ਼ੀਅਲ ਕਰਾਉਣ ਲੱਗਿਆ ਤੇ ਥਰੈਡਿੰਗ ਕਰਵਾ ਲਈ ਤੁਸੀਂ? ਮੈਨੂੰ ਤਾਂ ਡਰ ਹੀ ਲੱਗਦਾ ਤੈਨੂੰ ਤੇ ਕੁਰਸੀ ਘੁਮਾ ਜੀ। ਆਪਾਂ ਵੀ ਹੁਣ ਫੇਸ਼ੀਅਲ ਕਰਾਉਣ ਲੱਗੇ ਆ ਤੇ ਦੀਦੀ ਦਾ ਵਿਆਹ ਹੈਗਾ, ਫਿਰ ਸੋਹਣੇ ਜਿਹੇ ਲੱਗਾਂਗੇ। ਕਿੰਨਾ ਚਾਅ ਚੜਿਆ, ਦੇਖੀ ਖੂਹ ਚੜਕਦੀ ਆ। ਦੀਦੀ, ਵਿਆਹ ਕਰਾ ਕੇ ਖੁਸ਼ ਹੋ ਤੁਸੀਂ?
ਹਾਂਜੀ।
ਤੁਸੀਂ?
ਨਹੀਂ, ਮੈਂ ਹੋਇਆ ਹੀ ਨਹੀਂ।
ਹਾਲੇ ਕਰਾਉਣਾ ਨੀ? ਉਹ ਬੋਲਣ ਲੱਗੀ ਸੀ। ਤੁਸੀਂ?
ਬਹੁਤ।
ਇਹ ਵਿਆਹ ਕਰਾ ਲਿਆ ਨਾ? ਇਹ ਕਰੋ ਬਹੁਤ।
ਹਾਂਜੀ, ਬੇਟਾ ਮੇਰਾ ਬੇਟਾ ਵੀ ਹੈ।
ਅੱਛਾ, ਹੁਣ ਆਪਾਂ ਵੈਕਸ ਕਰਾਉਣ ਲੱਗੇ ਆ ਤੇ ਦੀਦੀ ਬੈਠੇ ਹੋਏ ਆ, ਇਹ ਮੈਨੂੰ ਹੌਸਲਾ ਦਿੰਦੇ ਪਏ ਆ। ਤੇ ਫਿਰ ਹੁਣ ਜੀ, ਹੁਣ ਆਪਾਂ ਵੈਕਸ ਕਰਾਉਣੇ ਆ, ਮਿਲਦੇ ਆ ਆਪਾਂ ਅੱਗੇ।
ਠੀਕ ਹੈ।
ਲਓ ਜੀ, ਹੁਣ ਆਪਾਂ ਫੇਸ਼ੀਅਲ ਕਰਾਉਣ ਲੱਗੇ ਆ।
ਫੁੱਲਾਂ ਦੇ ਨਾਲ ਲੜ ਲੜ ਕੇ ਮੈਂ ਤੈਨੂੰ ਦੇਖਦਾ ਮਰ ਜਾਣੀ ਜੀ ਭਰ ਕੇ। ਹੱਥ ਫੜ ਕੇ ਮੈਂ ਤੈਨੂੰ ਦੇਖਦਾ ਮਰ ਜਾਣੀ ਜੀ ਭਰ ਕੇ ਤੇ ਹੱਥ ਫੜ ਕੇ। ਵੇ ਤੇਰੀ ਆਵਾਜ਼ ਸੁਣਨੇ ਨੂੰ ਅਸਾਂ ਦੇ ਕੰਨ ਤਰਸਦੇ ਨੇ, ਵੇ ਤੇਰੀ ਦੀਦ ਜਦ ਹੋ ਜੇ ਖੁਸ਼ੀ ਦੇ ਮੀਂਹ ਵਰਸਦੇ ਨੇ। ਇਸ਼ਕ ਜਦ ਯਾਰ ਨੂੰ ਮਿਲਦਾ ਘੜੇ ਕੱਚੇ ਨਹੀਂ ਭੜਕਾਉਂਦਾ, ਵੇ ਦਿਲ ਦੀ ਦਿਲ ਹੀ ਨਹੀਂ ਸੁਣਦਾ ਕਿਸੇ ਤੇ ਦਿਲ ਜਦੋਂ ਆਉਂਦਾ। ਅੱਗ ਇਹ ਪਿਆਰ ਦੀ ਏਦਾਂ ਕਿ ਬੰਦਾ ਮਰਦਾ ਖੜ ਖੜ ਕੇ। ਮੈਂ ਤੈਨੂੰ ਵੇਖਦਾ ਮਰ ਜਾਣੀ ਜੀ ਭਰ ਕੇ ਤੇ ਹੱਥ ਫੜ ਕੇ। ਮੈਂ ਤੈਨੂੰ ਵੇਖਦਾ ਮਰ ਜਾਣੀ ਜੀ ਭਰ ਕੇ ਤੇ ਹੱਥ ਫੜ ਕੇ। ਸੂਈ ਗਾਏ ਵੇ ਸ਼ਹਿਰਾਂ ਦੇ ਦਾਜ ਦੇ ਵਾਂਗ ਜੋੜੇ ਨੇ, ਡਾਇਰੀਆਂ ਤੇਰੇ ਲਈ ਭਰੀਆਂ ਹਾਲੇ ਜਜ਼ਬਾਤ ਕੋਰੇ ਨੇ। ਸਾਨੂੰ ਇਹ ਰਾਸ ਨਹੀਂ ਆਉਂਦੇ ਤੇਰੇ ਬਿਨ ਹਾਸੇ ਦਿਲ ਬੜੀਆਂ, ਤੇਰੀ ਅੱਖ ਦੇ ਦੇ ਅੱਗੇ ਕੀ ਮੈਂ ਖਾਨੇ ਬੋਤਲਾਂ ਭਰੀਆਂ। ਵੇ ਕਾਬਲ ਲਿਖਦਾ ਤੂੰ ਚੰਗਾ ਸਾਨੂੰ ਵੀ ਵੇਖ ਪੜ ਪੜ ਕੇ। ਮੈਂ ਤੈਨੂੰ ਵੇਖਦਾ ਮਰ ਜਾਣੀ ਭਰ ਕੇ ਤੇ ਹੱਥ ਫੜ ਕੇ। ਮੈਂ ਤੈਨੂੰ ਵੇਖਦਾ ਮਰ ਜਾਣੀ ਭਰ ਕੇ ਤੇ ਹੱਥ ਫੜ ਕੇ।
ਅੜੇ ਦੀ ਬੈਟਰੀ ਲੋ ਹੋਈ ਪਈ ਹੈ। ਸੁੰਨਾ ਜਿਹਾ ਹੋਇਆ ਪਿਆ ਸੀ ਮੈਨੂੰ ਰਾਤ
ਜੀ ਆਪਾਂ ਫੇਸ਼ੀਅਲ ਕਰਵਾ ਲਿਆ ਸੀ, ਸਾਰਿਆਂ ਨੇ ਦੱਸੋ ਕਿੱਦਾਂ ਲੱਗ ਰਹੀ ਆ ਫਿਰ ਮੈਂ।
ਮੈਂ ਉਹਦੇ ਵੀ ਤੁਹਾਨੂੰ ਕਹਿੰਦੀ ਕਹਿੰਦੀ ਰਹਿ ਗਈ, ਮੈਨੂੰ ਮੇਰੀ ਚਾਚੀ ਵੀ ਕਹਿੰਦੀ ਦੇਖੀ ਦੇਖੀ।
ਬਸ ਬਸ ਤਾਂ ਫੇਸ ਗਲੋ ਮਾਰੀ ਜਾਂਦਾ ਕੁੜੀ ਦਾ। ਬਸ ਬਸ।
ਮੈਂ ਇੱਥੇ ਤਾਂ ਰਹਿੰਦੀ ਸਾਰਾ ਦਿਨ ਗੇੜੇ ਖਾਂਦੀ। ਤੁਸੀਂ ਕਿੱਥੋਂ?
ਤੇ ਹਾਂਜੀ, ਹੁਣ ਆਪਾਂ ਬਾਜ਼ਾਰ ਚੱਲੇ ਆ, ਥੋੜੀ ਸ਼ਾਪਿੰਗ ਕਰਨੀ ਸੀਗੀ।
ਮੈਂ ਵੈਸੇ ਤਾਂ ਮੇਰੀ ਮੈਰਿਜ ਹੋ ਗਈ, ਇੱਥੇ ਹੀ ਹੈ ਵੈਸੇ ਪਹਿਲਾਂ। ਮੇਰੀ ਮੈਰਿਜ ਨੂੰ ਸਾਲ ਹੋ ਗਿਆ, ਸਾਲ ਬਾਅਦ ਹੁਣ ਆਈ ਹਾਂ ਮੈਂ।
ਹਾਂਜੀ, ਤੁਹਾਡਾ ਕੰਮ ਬਹੁਤ ਘੈਂਟ ਆ ਦੀਦੀ।
Thank you ਜੀ।
ਆ ਦੇਖੋ ਮੇਰੇ ਫੇਸ ਤੇ ਕਿੰਨਾ ਗਲੋ ਹੈ। ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਵੀ ਦੀਦੀ ਦਾ ਕੰਮ ਕਿੱਦਾਂ ਲੱਗਿਆ। ਤੇ ਇਹਨਾਂ ਦੇ ਸਲੂਨ ਦਾ ਨਾਮ ਹੈਗਾ ਟੀ ਬਿਊਟੀ ਸਲੂਨ।
ਹਾਂਜੀ।
ਇਹ ਬਠਿੰਡੇ ਦੇ ਬਿਲਕੁਲ ਨੇੜੇ ਆ ਤੇ ਸਾਰੇ ਜਣੇ ਜ਼ਰੂਰ ਆਇਓ ਤੇ ਬਹੁਤ ਘੈਂਟ ਕੰਮ ਆ।
ਹਾਂਜੀ।
ਤੇ ਹੁਣ ਆਪਾਂ ਚੱਲੇ ਆ ਜੀ।
ਨਾ ਜਾਓ।
ਕਿਉਂ ਰਹਿਣਾ ਵਾ? ਤੇ ਹਾਂਜੀ, ਹੁਣ ਆਪਾਂ ਬਾਜ਼ਾਰ ਚੱਲੇ ਆ ਤੇ ਫਿਰ ਆਪਾਂ ਕਦੇ ਆਵਾਂਗੇ ਤੇ ਦੀਦੀ ਨਾਲ ਜ਼ਰੂਰ ਮਿਲਾਵਾਂਗੇ। ਠੀਕ ਹੈ ਦੀਦੀ?
ਠੀਕ ਹੈ, ਬਾਏ।
ਓਕੇ ਜੀ, ਬਾਏ।
ਮੇਰੇ ਤਾਂ ਦਿਮਾਗ ਚੋਂ ਨਿਕਲ ਗਿਆ, ਚਲ ਕੋਈ ਨਹੀਂ।
ਹਾਂਜੀ, ਤੇ ਹੁਣ ਆਪਾਂ ਚੱਲੇ ਆ। ਠੀਕ ਹੈ ਦੀਦੀ, ਬਾਏ।
ਬਾਏ ਜੀ।
Thank you ਭੈਣੋ, ਬਹੁਤ ਵਧੀਆ ਕੰਮ ਆ ਤੁਹਾਡਾ। ਠੀਕ ਹੈ ਦੀਦੀ।
ਆ ਵੀ ਤੁਹਾਡੇ ਫੇਮਸ ਆ। ਫੇਮ।
ਹਾਂਜੀ, ਇਹ ਆਪਣੇ ਫੈਨ ਬੈਠੇ ਹੋਏ ਆ, ਬਹੁਤ ਪਿਆਰ ਕਰਦੇ ਆ ਸਾਰਿਆਂ ਨੂੰ ਦਿਲੋਂ Thanks ਜੋ ਆਪਾਂ ਨੂੰ ਸਪੋਰਟ ਕਰਦੇ ਆ।
ਠੀਕ ਹੈ ਜੀ, ਬਾਏ ਬਾਏ।
ਤੁਹਾਡੀ ਸਪੋਰਟ ਕਰਕੇ ਅੱਜ ਆਪਾਂ ਇੱਥੇ ਆ।
ਸਹੀ।
ਤੇ ਹੁਣ ਆਪਾਂ ਮਿਲਦੇ ਆ ਜੀ ਫਿਰ ਕੇ, ਬਾਏ।
ਬਾਏ
ਚਲੋ ਆ ਜਾਓ ਚੱਲੀਏ।
ਬਾਏ।
ਹਾਂਜੀ, ਤੇ ਹੁਣ ਆਪਾਂ ਜਾ ਰਹੇ ਹਾਂ ਬਾਜ਼ਾਰ।
ਆਟੋ
ਦੇਖੋ ਰਸ਼ ਬਹੁਤ ਆ।
ਰਸ਼ ਬਹੁਤ ਆ।
ਤੇ ਵੀਰੇ, ਕਿਵੇਂ ਲੱਗਿਆ ਫਿਰ ਕੰਮ ਉਹਨਾਂ ਦਾ?
ਬਹੁਤ ਵਧੀਆ।
ਸੋਹਣਾ ਲੱਗਦਾ ਨਾ ਫੇਸ ਅੱਜ ਫਿਰ ਤੇਰਾ ਚਮਕੀ ਜਾਂਦਾ ਹਨਾ।
ਹੋਰ ਭੈਣੇ।
ਤੇ ਹੁਣ ਆਪਾਂ ਜੀ ਬਾਜ਼ਾਰ 'ਚ ਜਾ ਰਹੇ ਹਾਂ। ਲਾਈ ਹੋਈ। ਹਾਂਜੀ, ਤੇ ਹੁਣ ਆਪਾਂ ਫੜ ਲਿਆ ਸੀ ਆਟੋ ਤੇ ਹੁਣ ਆਪਾਂ ਚੱਲੇ ਆ ਬੱਸ ਸਟੈਂਡ ਤੇ ਸ਼ਾਪਿੰਗ ਕਰਨੀ ਸੀ ਥੋੜੀ ਜਿਹੀ।
ਐ ਨਹੀਂ ਕਰਦੀ।
ਨਹੀਂ, ਇਹ ਬਲੌਗ
ਲਓ ਜੀ, ਹੁਣ ਆਪਾਂ ਆਏ ਸੀ ਜੀ ਸ਼ਾਪ ਤੇ ਸਮਾਨ ਦੇਖਣ। ਦੇਖੋ ਤੇ ਲਿਪਸਟਿਕ ਕਿਹੜੇ ਸੋਹਣੇ, ਮੈਨੂੰ ਤਾਂ ਇਹਦੇ ਮਹਿਰੂਨ ਸੋਹਣੀ ਲੱਗਦਾ।
ਨਿਊਡ ਕਲਰ ਜਾਂ ਡਾਰਕ ਲੈਣਾ?
ਡਾਰਕ ਹੀ ਸਹੀ ਆ।
ਇਹਨਾਂ ਦੀ ਮੈਰਿਜ ਆ
ਮਹਿਰੂਨ।
ਮੇਰੀ ਆ।
ਤੁਹਾਡੀ ਆ, ਓਕੇ।
ਤੇਰੇ ਕੋਕਾ ਕੋਲਾ ਸ਼ੇਡ ਸੋਹਣਾ ਨਾ।
ਹੂੰ।
ਦੇਖੋ, ਲਓ ਜੀ, ਹੁਣ ਆਪਾਂ ਸ਼ਾਪਿੰਗ ਕਰਨ ਲੱਗੇ ਆ ਤੇ ਡਾਰਕ ਕਲਰ ਮਹਿਰੂਨ ਦੇਖੋ, ਇੱਕ
ਡਾਰਕ ਹੀ ਦੇਖੀ ਹੁੰਦੀ।
ਆ ਡਾਰਕ ਹੀ ਸੀਗਾ।
ਚਾਕਲੇਟ, ਇਹ ਤਾਂ ਰੈੱਡ ਆ ਨਾ।
ਹਾਂ, ਰੈੱਡ।
ਆ ਦੇਖੋ, ਡਾਰਕ ਆ ਇਹ। ਬਾਹਰ ਡਾਰਕ ਤੋਂ ਬਾਹਰ ਬਲੈਕ ਹੋ ਜਾਊਗਾ। ਇਹ ਕਲਰ ਠੀਕ ਹੈ।
ਹਾਂ, ਇਹ ਸਹੀ ਆ।
ਇੱਕ ਆ ਦੇਖ ਲਓ।
ਉਹ ਰੈੱਡ ਆ, ਆ ਮਹਿਰੂਨ ਤਾਂ ਸਹੀ ਆ।
ਹਾਂ, ਸਹੀ ਆ। ਨਹੀਂ, ਰੈੱਡ ਤੇ
ਆ ਦੋਨੇ ਹੀ ਸੋਹਣੇ ਆ।
ਤੁਸੀਂ ਆਪਦਾ ਲਈ ਲਾ ਲਓ ਰੈੱਡ।
ਦੋਨੋਂ ਹੀ ਕਰ ਦੋ। ਹਾਂ ਹਾਂ, ਤੂੰ ਕਿਹੜਾ ਲੈਣਾ?
ਮੈਂ ਚਾਕਲੇਟ।
ਤੁਸੀਂ ਨਿਊਡ ਕਲਰ ਲੈਣਾ?
ਹੂੰ।
ਇੱਕ ਉਹ ਮਹਿਰੂਨ ਦਾ ਹੁੰਦਾ ਨਾ।
ਆ ਲੈਣਾ।
ਦੇਖ।
ਸਹੀ ਹੈ। ਜ਼ਿਆਦਾ ਹੋ ਗਿਆ ਨਾ,
ਜ਼ਿਆਦਾ ਡਾਰਕ ਹੈ।
ਥੋੜਾ ਜਿਹਾ ਲਾਈਟ ਹੈ।
ਜ਼ਿਆਦਾ ਡਾਰਕ ਕਰ। ਮੇਕਅਪ ਕਿੱਟ।
ਕਲਰ ਡਾਰਕ ਹੀ ਚਾਹੀਦਾ, ਨਿਊਡ ਚਾਹੀਦਾ?
ਕਿਹੜਾ ਸੋਹਣਾ ਨਾ ਤੇਰੇ।
ਸੋਨੂੰ ਐਂ ਕਰ ਯਾਰ, ਕਿਹੜਾ ਚੂੜਾ ਤੇ ਕਲੀਅਰ ਹੈ ਦੇਖ ਲਾ।
ਹਾਂਜੀ, ਚੂੜਾ ਕਲੀਅਰ ਦਿਖਾ ਦਿਓ ਪਹਿਲਾਂ।
ਹਨਾ?
ਹਾਂਜੀ, ਮੇਕਅਪ ਤਾਂ ਮੈਂ ਕਰਨਾ ਹੀ ਨਹੀਂ, ਤੁਸੀਂ ਦੇਖ ਲਓ।
ਇਹ ਤਾਂ ਦੂਜੀ ਲੈ ਲਾਂਗੇ, ਫੇਸ ਪਾਊਡਰ ਜਿਹਾ ਉਹਦੇ ਵਿੱਚ ਹੁੰਦਾ ਹੀ ਹੈ ਸਾਰਾ ਕੁਝ।
ਉਹ ਵੀ ਮਿਲ ਜੂਗੀ, ਛੋਟੀ ਪੈਕਿੰਗ ਮਿਲੇਗੀ ਉਹ।
ਹਾਂਜੀ।
ਹਾਂ, ਛੋਟੀ ਪੈਕਿੰਗ ਸਹੀ ਹੈ, ਉਹੀ ਦਿਖਾ ਦਿਓ।
ਦਿਖਾਣਾ ਫਿਰ ਛੋਟੀ।
ਆ ਪਰ ਹੋਰ ਇਹਦੇ ਵਿੱਚ ਹੁੰਦਾ ਹੀ ਹੈ। ਉਹ ਅੱਡ ਲੈ ਲਾਂਗੇ,
ਤੁਸੀਂ ਲਾਣਾ, ਮੈਂ ਤਾਂ ਲਾਉਣਾ ਨੀ।
ਫਾਊਂਡੇਸ਼ਨ ਵਗੈਰਾ ਅੱਡ ਲੈ ਲਾਂਗੇ।
ਆ ਦੇਖੋ, ਆਈ ਸ਼ੈਡੋ ਵੀ ਹੈ। ਓਹੋ, ਆਈ ਸ਼ੈਡੋ ਆ ਰਿਹਾ।
ਹੂੰ,
ਕੰਪੈਕਟ ਹੈ। ਆ ਲਓ ਜੀ।
ਠੀਕ ਹੈ, ਰਹਿਣ ਦੇ।
ਠੀਕ ਹੈ, ਓਕੇ।
ਹੁਣ ਆਪਾਂ ਸਮਾਨ ਲਾ ਲਿਆ ਸੀਗਾ ਤੇ ਹੁਣ ਆਪਾਂ ਲਾਉਣ ਲੱਗੇ ਚੂੜਾ ਤੇ ਕਲੀਰੇ। ਦਿਖਾਇਓ ਕਲੀਰੇ ਤੇ। ਕਲੀਰੇ ਕਿੰਨੇ ਘੈਂਟ ਘੈਂਟ ਆ। ਦੇਖ ਲਓ, ਦੇਖ ਲਓ ਕਿਹੜੇ ਸੋਹਣੇ। ਤੇ ਕੜੇ ਵਾਲੇ ਦੇਖ ਲਓ, ਉਹ ਵਾਲੇ ਸੋਹਣੇ ਵਾਈਟ ਦੇ ਵਿੱਚ ਨਿਕਲਦੇ।
ਉਹ ਲੱਗੀ ਹੈ। ਇਹ ਕੋਡੀਆਂ ਵਾਲਾ ਹੈ।
ਤੇ ਆਹ ਦੇਖੋ ਮੋਤੀਆਂ ਵਾਲੇ ਸਿੰਪਲ ਦੇ।
ਇਹ ਵੀ ਟ੍ਰੈਂਡਿੰਗ 'ਚ ਬਹੁਤ ਜ਼ਿਆਦਾ ਹੈ।
ਇੱਕ ਵਾਰੀ ਤੇ ਲਾਣੇ ਸੋਹਣੇ ਜਿਹੇ ਲਾ ਲਾ।
ਭੈਣੇ ਤੂੰ ਆ ਕੀ ਕਰਤਾ?
ਦੀਦੀ ਐਂ ਕਰੀ ਛਣਕਾਈ ਇੱਧਰ। ਲਓ ਫਿਰ ਚੂੜਾ ਦੇਖੋ।
ਦੇਖੀ ਇੰਨੀ
ਚੂੜਾ ਇੱਕ ਕੱਲ ਵੀ ਲੈ ਗਈ, ਇੱਕ ਹੋਰ ਭਾਲਦੀ ਆ। ਮਹੀਨੇ ਕੁ ਬਾਅਦ ਚੇਂਜ ਕਰਨਗੇ।
ਚਲੋ ਬੈਠੋ।
ਦੱਸੋ ਸਰ ਚੁਆਇਸ ਕਿਹੜੀ ਆ?
ਜਾ ਜਾ ਭੈਣੇ, ਆਹ ਤਾਂ ਰਹਿਣ ਦੋ, ਕਹਿੰਦਾ ਕੜੇ ਵੱਜਦੇ ਹੁੰਦੇ ਆ ਵਾਲੇ ਤਾਂ।
ਸਾਈਜ਼ ਵੀ ਆਉਣਾ ਚਾਹੀਦਾ ਭੈਣੇ ਤੇਰੇ। ਪਾ ਕੇ ਦੇਖ ਲੈ, ਸਾਈਜ਼ ਦੇਖ ਲੈ।
ਦੇਖੂੰਗੀ।
ਮੈਟ 'ਚ ਹੈ, ਸੋਬਰ ਦੀ ਚੀਜ਼ ਹੈ, ਲਾਈਟ ਵੇਟ ਹੈ।
ਲਓ ਜੀ, ਹੁਣ ਆਪਾਂ ਸ਼ਾਪਿੰਗ ਕਰ ਲਈ ਤੇ ਹੁਣ ਪੈਸੇ ਦੇਣ ਲੱਗੇ ਹਾਂ।
ਨਿਕਲੋ, ਭੱਜ ਗਏ।
ਨੇਟੋ ਭੱਜ ਗਿਆ।
ਆ ਲਓ ਦੀਦੀ।
ਨੇਟੋ ਕਿਤੇ ਬਹਿੰਦਾ ਹੁੰਦਾ ਹੈ।
ਖੁਸ਼ ਆ?
ਹਾਂਜੀ।
ਸਮਾਨ 4000 ਦਾ ਆ ਗਿਆ, ਕੱਲਾ ਕੱਲਾ ਕਲੀਰੇ ਚੂੜਾ।
ਆ ਲੋ ਲੱਗੇ ਹੁਣ ਟਾਈਮ ਬਹੁਤ ਹੋਇਆ, ਬੱਸ ਨਾ ਲੈਣ।
ਠੀਕ ਹੈ ਜੀ, ਹੁਣ ਆਪਾਂ ਚੱਲੇ ਆ। ਆਪਾਂ ਸਮਾਨ ਲੈ ਲਿਆ।
ਆ ਜਾਓ ਆ ਜਾਓ, ਤੇਰੇ ਬਸ ਲਾਸਟ ਆ ਹੁਣ।
ਚੱਲ ਚੱਲ, ਭੱਜੀ ਚੱਲ।
ਸਮਾਨ ਬਹੁਤ ਘੈਂਟ ਆ। ਬਸ ਮੈਂ ਕੱਲ ਨੂੰ ਲਾ ਲਊ ਹਨਾ। ਵਾਪਸ ਆ ਰਹੇ। ਬੱਸ 'ਚ ਬਹੁਤ ਭੀੜ ਆ। ਹਾਂਜੀ, ਤੇ ਆਪਾਂ ਘਰ ਆ ਗਏ ਸੀਗੇ ਤੇ ਸ਼ਾਪਿੰਗ ਵਗੈਰਾ ਕਰ ਲਈ ਸੀਗੀ ਤੇ ਸਮਾਨ ਬਹੁਤ ਵਧੀਆ ਮਿਲਿਆ ਸੀਗਾ। ਤੇ ਬਾਕੀ ਆਪਾਂ ਇਹ ਸਮਾਨ ਨਵੇਂ ਘਰ 'ਚ ਸ਼ਿਫਟ ਕਰਨ ਆਏ ਵੀ ਲੈ ਕੇ ਆਂਦਾ। ਤੇ ਬਾਕੀ ਹੁਣ ਆਪਾਂ ਤੁਹਾਨੂੰ ਅੱਗੇ ਵਿਆਹ ਦੀ ਵੀਡੀਓ ਦਿਖਾਵਾਂਗੇ। ਤੇ ਸਾਰਿਆਂ ਨੂੰ ਇੱਕ ਰਿਕੁਐਸਟ ਆ, ਮੇਰਾ ਵਿਆਹ ਨਹੀਂ ਹੈਗਾ, ਮੇਰੀ ਸਿਸਟਰ ਦਾ ਵਿਆਹ ਹੈਗਾ। ਤੇ ਜਦੋਂ ਆਪਣਾ ਵਿਆਹ ਹੋਇਆ ਆਪਾਂ ਸਾਰਿਆਂ ਨੂੰ ਇਨਵਾਈਟ ਕਰਨਾ, ਵੀਡੀਓ ਪਾਵਾਂਗੇ, ਠੀਕ ਹੈ। ਤੇ ਬਾਕੀ ਆਪਾਂ ਤਾਂ ਵੈਸੇ ਵੀਡੀਓ ਸ਼ੋਅ ਕਰਦੇ ਆ ਹਨਾ, ਵਲੌਗ 'ਚ ਵੈਸੇ ਬਣਾ ਰਹੀ ਹਾਂ ਮੈਂ। ਤੇ ਬਾਕੀ ਆਪਣੇ ਵਲੌਗ ਨਾਲ ਬਣੇ ਰਹਿੰਦੇ ਆ ਤੁਸੀਂ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਜਾਣੇ ਜੋ ਸਾਨੂੰ ਦੇਖਦੇ ਆ, ਆਪਣਾ ਟਾਈਮ ਉਹ ਕਰਦੇ ਆ, ਸਾਡੇ ਲਈ ਕੱਢਦੇ ਆ। ਤੇ ਬਾਕੀ ਆਪਾਂ ਹੁਣ ਮਿਲਦੇ ਆ ਜੀ ਨੈਕਸਟ ਵਲੌਗ 'ਚ। ਤੇ ਨੈਕਸਟ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ।